ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਕੋਈ ਵੀ ਪਾਰਟੀ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ, ਚਾਹੇ ਉਹ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਪਾਰਟੀ, ਸਾਰੀਆਂ ਪਾਰਟੀਆਂ ਜਦੋਂ ਵਿਧਾਨ ਸਭਾ ਜਾਂ ਲੋਕ ਸਭਾ ਦੀਆਂ ਚੋਣਾਂ ਆਉਂਦੀਆਂ ਨੇ, ਵਾਅਦੇ ਕਰਦੀਆਂ ਨੇ ਕਿ ਤੁਹਾਨੂੰ ਬਿਜਲੀ ਫ੍ਰੀ ਦੇ ਦਿਆਂਗੇ, ਔਰਤਾਂ ਨੂੰ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਕਰਨ ਨੂੰ ਮਿਲੇਗਾ। ਇਹ ਸਭ ਤੋਂ ਪਹਿਲਾਂ ਬੱਸਾਂ ਤੇ ਫ੍ਰੀ ਕਰਨ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੁਆਰਾ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਦੀਆਂ ਚੋਣਾਂ ਤੋਂ 2-3 ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਨਕਲ ਕਰਦੇ ਹੋਏ ਬੀਬੀਆਂ ਦਾ ਸਫ਼ਰ ਫ੍ਰੀ ਕਰ ਦਿੱਤਾ ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰੀ ਬੱਸਾਂ ਨੇ। ਉਸ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ। ਚੋਣਾਂ ਤੋਂ ਬਾਅਦ ਬੱਸਾਂ ਵਾਲਾ ਫ੍ਰੀ ਸਫ਼ਰ ਕਾਂਗਰਸ ਪਾਰਟੀ ਨੂੰ ਬੜਾ ਮਹਿੰਗਾ ਪਿਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੰਪੂਰਨ ਤੌਰ ਤੇ ਬਹੁਮਤ ਹਾਸਲ ਕਰ ਗਈ। ਬਹੁਮਤ ਹਾਸਲ ਕਰਨ ਤੋਂ ਬਾਅਦ ਜਿਹੜਾ ਸਿਲਸਿਲਾ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਚਲਾਇਆ ਸੀ, ਫਿਰ ਨਕਲ ਕੀਤੀ ਕੈਪਟਨ ਅਮਰਿੰਦਰ ਸਿੰਘ ਨੇ, ਫਿਰ ਉਸ ਤੋਂ ਬਾਅਦ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਆਮ ਆਦਮੀ ਪਾਰਟੀ ਨੇ ਬੀਬੀਆਂ ਨੂੰ ਫ੍ਰੀ ਸਫ਼ਰ ਕਰਨ ਦਾ ਜਿਹੜਾ ਦਾਅਵਾ ਕੀਤਾ ਸੀ, ਉਹ ਲਗਾਤਾਰ ਜਿਹੜਾ ਹੈ ਜਾਰੀ ਰੱਖਿਆ। ਈਵਨ ਦੋ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀ, ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਆਵੇਗੀ ਸੱਤਾ ਦੇ ਵਿੱਚ ਤੇ ਬੀਬੀਆਂ ਦਾ ਸਫ਼ਰ ਫ੍ਰੀ ਕਰ ਦੇਵੇਗੀ। ਯਾਨੀ ਕਿ ਜਦੋਂ ਲੋਕ ਸਭਾ ਜਾਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਨੇ, ਵੋਟਰਾਂ ਨੂੰ ਲੁਭਾਇਆ ਜਾਂਦਾ ਹੈ ਅਤੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ ਨੇ। ਬਿਜਲੀ ਫ੍ਰੀ ਕਰ ਦਿਆਂਗੇ, ਕੀਤੀ ਵੀ ਹੈ, ਬੱਸਾਂ ਦੇ ਸਫ਼ਰ ਫ੍ਰੀ, ਹੋਰ ਕਈ ਤਰ੍ਹਾਂ ਦੇ ਵਾਅਦੇ ਜਿਹੜੀਆਂ ਨੇ। ਮੈਂ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰੀਆਂ ਪਾਰਟੀਆਂ ਦੀ ਗੱਲ ਕਰਦਾ ਹਾਂ। ਵੋਟ ਬੈਂਕ ਨੂੰ ਇਕੱਠਾ ਕਰਨ ਵਾਸਤੇ ਬੜੇ ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਅਤੇ ਕਈ ਵਾਰ ਵਾਅਦੇ ਪੂਰੇ ਵੀ ਨਹੀਂ ਹੁੰਦੇ। ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਸੀ ਕਰਜ਼ੇ ਨੂੰ ਲੈ ਕੇ ਕਿ ਮੈਂ ਕਰਜ਼ਾ ਮਾਫ ਕਰਾਂਗਾ ਕਿਸਾਨਾਂ ਦਾ, ਲੇਕਿਨ ਕਰਜ਼ਾ ਉੱਦਾਂ ਦਾ ਉੱਦਾਂ ਹੀ ਖੜਿਆ ਹੋਇਆ ਹੈ ਪੰਜਾਬ ਦੇ ਕਿਸਾਨਾਂ ਤੇ। ਹੁਣ ਗੱਲ ਕਰਦੇ ਹਾਂ ਮੌਜੂਦਾ ਪੰਜਾਬ ਸਰਕਾਰ ਦੀ। ਪਿਛਲੇ ਦਿਨਾਂ ਦੀ ਗੱਲ ਹੈ, ਮੂਨਕ ਸ਼ਹਿਰ ਦੇ ਪੁਰਾਣੇ ਬੱਸ ਅੱਡੇ ਦੀ। ਉੱਥੋਂ ਇੱਕ ਮਾਤਾ ਜਿਸ ਦਾ ਨਾਮ ਚਰਨ ਕੌਰ ਦੱਸਿਆ ਜਾਂਦਾ ਹੈ, ਉੱਥੋਂ ਇੱਕ ਮਾਤਾ ਬੱਸ ਤੇ ਚੜ੍ਹਦੀ ਹੈ ਅਤੇ ਰਸਤੇ ਦੇ ਵਿੱਚ ਭੀੜ ਹੋਣ ਕਰਕੇ ਉਹ ਖੜ੍ਹੀ ਹੋ ਜਾਂਦੀ ਹੈ ਅਤੇ ਉਸ ਨੂੰ ਕੰਡਕਟਰ ਹੈ ਜਿਹੜਾ ਪੁੱਛਦਾ ਹੈ ਆਧਾਰ ਕਾਰਡ। ਉਹ ਕਹਿੰਦੀ, "ਥੋੜ੍ਹੀ ਦੇਰ ਵੇਟ ਕਰੋ, ਇੰਤਜ਼ਾਰ ਕਰੋ, ਲੇਕਿਨ ਤੁਹਾਨੂੰ ਜਿਹੜਾ ਬਾਅਦ 'ਚ ਮੈਂ ਆਧਾਰ ਕਾਰਡ ਦੇ ਦਿਆਂਗੀ।" ਇਸ ਤੋਂ ਖਫਾ ਹੋ ਕੇ ਜਿਹੜਾ ਹੈ ਕੰਡਕਟਰ ਉਸ ਬਜ਼ੁਰਗ ਮਾਤਾ ਦੇ ਨਾਲ ਗਾਲੀ ਗਲੋਚ ਕਰਦਾ ਹੈ। ਇਸ ਤੋਂ ਇਲਾਵਾ ਚਲਦੀ ਬੱਸ ਦੇ ਵਿੱਚ ਬਜ਼ੁਰਗ ਮਾਤਾ ਨੂੰ ਥੱਪੜ ਵੀ ਮਾਰ ਦਿੰਦਾ ਹੈ। ਫਿਰ ਬੱਸ ਜਿਹੜੀ ਹੈ, ਬੀਬੀ ਜਿਹੜੀ ਹੈ ਮਾਤਾ, ਉਹ ਪੈਨਸ਼ਨ ਕਢਾਉਣ ਵਾਸਤੇ ਜਾ ਰਹੀ ਸੀ ਬੈਂਕ ਦੇ ਵਿੱਚੋਂ। ਜਦੋਂ ਉਸ ਅੱਡੇ ਤੇ ਬੱਸ ਰੁਕਦੀ ਹੈ, ਫਿਰ ਉਹੀ ਕੰਡਕਟਰ ਜਿਹੜਾ ਹੈ ਧੱਕੇ ਮਾਰ ਕੇ ਫਿਰ ਦੋ ਤਿੰਨ ਥੱਪੜ ਮਾਰ ਦਿੰਦਾ ਹੈ ਉਸ ਮਾਤਾ ਦੇ। ਇਹ ਕੀ ਮਾਜਰਾ ਹੈ? ਕੀ ਸੰਤੁਲਨ ਖੋ ਬੈਠਦੇ ਨੇ ਜਿਹੜੇ ਅਧਿਕਾਰੀ ਨੇ ਸਰਕਾਰੀ, ਚਾਹੇ ਕੰਡਕਟਰ ਹੋਣ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਹੋਣ? ਜਦੋਂ ਬੀਬੀ ਉੱਥੇ ਉਤਰੀ, ਬੀਬੀ ਨੇ ਚੀਕ ਚਿਹਾੜਾ ਪਾਇਆ, ਮਾਤਾ ਨੇ। ਲੋਕਾਂ ਨੇ ਜਿਹੜੇ ਇਹਨਾਂ ਨੇ ਟੋਲ ਫ੍ਰੀ ਨੰਬਰ ਦਿੱਤੇ ਹੋਏ ਨੇ, ਉੱਥੇ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕਿਸੇ ਨੇ ਫੋਨ ਨਹੀਂ ਚੱਕਿਆ। ਰਿੰਗਸ ਜਾਂਦੀਆਂ ਸੀ, ਬੈਲ ਜਾਂਦੀਆਂ ਸੀ, ਫੋਨ ਨਹੀਂ ਚੱਕਿਆ ਗਿਆ। ਦੂਸਰੇ ਪਾਸੇ ਟਰਾਂਸਪੋਰਟ ਮੰਤਰੀ ਨੂੰ ਇਨਫੋਰਮ ਕੀਤਾ ਗਿਆ, ਲੇਕਿਨ ਐਕਸ਼ਨ ਜਿਹੜਾ ਹੈ ਨਹੀਂ ਲਿਆ ਗਿਆ ਉਸ ਕੰਡਕਟਰ ਤੇ। ਹੁਣ ਆਉਣ ਵਾਲੇ ਦਿਨਾਂ 'ਚ ਇਹ ਦੇਖਣਾ ਹੋਵੇਗਾ ਕਿ ਮਾਤਾ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ ਮਿਲਦਾ, ਜਾਂ ਰਾਜਨੀਤਿਕ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ ਜਿਹੜਾ ਹੈ ਮਾਮਲਾ ਦਬਾਇਆ ਜਾ ਸਕੇ। ਗੱਲ ਕਰਦੇ ਹਾਂ ਆਧਾਰ ਕਾਰਡ ਦਿਖਾ ਕੇ ਬੀਬੀਆਂ ਦੁਆਰਾ ਮੁਫਤ ਸਫ਼ਰ ਕਰਨ ਦੀ। ਪਹਿਲਾਂ ਸਰਕਾਰ ਵਾਅਦੇ ਕਰਦੀ ਹੈ, ਫਿਰ ਉਹ ਸਰਕਾਰ ਵਾਅਦਿਆਂ ਤੋਂ ਕੰਨੀ ਕਤਰਾਉਂਦੀ ਹੈ। ਅਕਸਰ ਹੀ ਵੇਖਿਆ ਜਾਂਦਾ ਹੈ, ਬੱਸ ਸਟੈਂਡ ਤੇ ਬੱਸ ਜ਼ਰੂਰ ਖੜ੍ਹਦੀ ਹੈ, ਲੇਕਿਨ ਜਿਹੜੇ ਅੱਡੇ ਆਉਂਦੇ ਨੇ, ਉਹਨਾਂ ਤੇ ਬੱਸਾਂ ਅੱਡੇ ਉੱਤੇ, ਉਹ ਬੱਸ ਸਟੈਂਡ ਤੇ ਨਹੀਂ ਖੜ੍ਹਦੀਆਂ, ਜਾਂ ਤੇ ਅੱਗੇ ਖੜ੍ਹਦੀਆਂ ਨੇ ਜਾਂ ਫਿਰ ਪਿੱਛੇ ਖੜ੍ਹਦੀਆਂ ਨੇ। ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਪੰਜਾਬ ਦੀਆਂ ਔਰਤਾਂ, ਬੀਬੀਆਂ ਦੇ ਦੁਆਰਾ। ਉਹਨਾਂ ਕੋਲ ਬੱਚੇ ਹੁੰਦੇ ਨੇ, ਭੱਜ ਕੇ ਕਿਲੋਮੀਟਰ ਜਾਂ 2 ਕਿਲੋਮੀਟਰ ਉਹਨਾਂ ਨੂੰ ਜਾਣਾ ਪੈਂਦਾ ਹੈ। ਉਸ ਤੋਂ ਬਾਅਦ ਜਿਹੜਾ ਡਰਾਈਵਰ ਹੈ ਬੱਸ ਭਜਾ ਲੈਂਦਾ ਹੈ ਅਤੇ ਬੀਬੀਆਂ ਦੀ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੁਰਦਸ਼ਾ ਹੋ ਰਹੀ ਹੈ। ਦੂਸਰੇ ਪਾਸੇ ਜਦੋਂ ਬੀਬੀਆਂ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ ਤੇ ਕੰਡਕਟਰ ਅਕਸਰ ਹੀ ਕਹਿ ਦਿੰਦੇ ਨੇ, ਕਿ ਇਹ ਫ੍ਰੀ ਕਰਕੇ ਚੰਡੀਗੜ੍ਹ ਤੁਰੀਆਂ ਫਿਰਦੀਆਂ ਨੇ ਜਾਂ ਆਪਣੇ ਪੇਕਿਆਂ ਤੇ ਜਾਂਦੀਆਂ ਨੇ ਜਾਂ ਹੋਰ ਕਿਤੇ ਸ਼੍ਰੀ ਅੰਮ੍ਰਿਤਸਰ ਜਾਂਦੀਆਂ ਨੇ। ਇਹ ਅਕਸਰ ਹੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਬਹੁਤ ਵਾਰੀ ਸਫ਼ਰ ਜਿਹੜਾ ਮੈਂ ਵੀ ਕੀਤਾ ਹੈ ਬੱਸਾਂ ਦੇ ਵਿੱਚ, ਕੰਡਕਟਰ ਜਿਹੜੇ ਨੇ ਬੀਬੀਆਂ ਤੋਂ ਖਫਾ ਨੇ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਫ੍ਰੀ ਸਫ਼ਰ ਬੰਦ ਕਰੇਗੀ ਆਮ ਆਦਮੀ ਪਾਰਟੀ? ਬੀਬੀਆਂ ਨੇ ਤਾਂ ਕਹਿਤਾ ਹੈ, ਜੇਕਰ ਬੱਸਾਂ ਅੱਡੇ ਤੇ ਰੁਕੀਆਂ ਹੀ ਨਹੀਂ, ਬੱਸ ਸਟਾਪ ਤੇ ਰੁਕਣੀਆਂ ਹੀ ਨਹੀਂ, ਇਸ ਨਾਲੋਂ ਬਿਹਤਰ ਹੈ ਕਿ ਬੱਸਾਂ ਦਾ ਫ੍ਰੀ ਸਫ਼ਰ ਜਿਹੜਾ ਹੈ ਸਰਕਾਰ ਬੰਦ ਕਰ ਦੇਵੇ ਪੰਜਾਬ ਦੇ ਵਿੱਚ। ਇਹ ਵਾਰ-ਵਾਰ ਬੀਬੀਆਂ ਕਹਿ ਰਹੀਆਂ ਨੇ, ਔਰਤਾਂ ਕਹਿ ਰਹੀਆਂ ਨੇ, ਕਈ ਇਹਨਾਂ ਦੀ ਵੀਡੀਓ ਤੇ ਪੁਖਤਾ ਸਬੂਤ ਵੀ ਨੇ। ਕਈ ਵਾਰ ਅਜਿਹੀਆਂ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਬੱਸਾਂ ਦਾ ਸਫ਼ਰ ਜਿਹੜਾ ਹੈ ਮੁਫਤ ਹੈਗਾ ਸੀ, ਉਸ ਨੂੰ ਖਤਮ ਕਰਨ ਜਾ ਰਹੀ ਹੈ। ਯਾਨੀ ਕਿ ਬੀਬੀਆਂ ਨੂੰ ਆਉਣ ਵਾਲੇ ਮਹੀਨਿਆਂ ਦੇ ਵਿੱਚ ਕਿਰਾਇਆ ਲੱਗੇਗਾ, ਕਿਉਂਕਿ ਪੰਜਾਬ ਬਿਜਲੀ ਬੋਰਡ ਅਤੇ ਟਰਾਂਸਪੋਰਟੇਸ਼ਨ ਟੋਟਲੀ ਜਿਹੜੀ ਹੈ ਘਾਟੇ ਦੇ ਵਿੱਚ ਜਾ ਰਹੀ ਹੈ। ਦੂਸਰੇ ਪਾਸੇ ਜਿਹੜੀਆਂ ਬੱਸਾਂ ਨੇ ਸਟਾਪ ਤੇ ਨਹੀਂ ਖੜਦੀਆਂ ਅਤੇ ਜਿਹੜੇ ਕੰਡਕਟਰ ਹੁੰਦੇ ਨੇ, ਬੱਸ ਅਧਿਕਾਰੀ ਹੁੰਦੇ ਨੇ, ਉਹਨਾਂ ਦੀ ਸਫ਼ਰ ਕਰਦੀਆਂ ਬੀਬੀਆਂ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਇਸ ਲਈ ਬੀਬੀਆਂ ਨੇ ਹੱਕ ਥਾਰ ਤੇ ਕਿਹਾ ਹੈ ਕਿ ਇਸ ਨਾਲੋਂ ਬੈਟਰ ਹੈ ਕਿ ਤੁਸੀਂ ਬੱਸਾਂ ਦਾ ਜਿਹੜਾ ਕਿਰਾਇਆ ਹੈ ਉਹ ਫਿਕਸ ਕਰ ਦਿਓ ਜਾਂ ਘਟਾ ਦਿਓ, ਪਰ ਕਿਰਾਇਆ ਲਓ ਜ਼ਰੂਰ, ਤਾਂ ਕਿ ਜਿਹੜੇ ਖਫਾ ਹੋਏ ਹੋਏ ਕੰਡਕਟਰ ਨੇ ਜਾਂ ਬੱਸ ਡਰਾਈਵਰ ਨੇ, ਉਹ ਜਿਹੜਾ ਨਿਰਧਾਰਤ ਅੱਡੇ ਨੇ, ਜਿਹੜੇ ਅੱਡੇ ਸੈਟਅਪ ਕੀਤੇ ਹੋਏ ਨੇ ਸਰਕਾਰ ਦੇ ਦੁਆਰਾ, ਉੱਥੇ ਬੱਸਾਂ ਖੜ੍ਹਨ, ਉੱਥੇ ਬੀਬੀਆਂ ਆਪਣੇ ਬੱਚਿਆਂ ਨੂੰ ਲੈ ਕੇ ਬੱਸਾਂ ਦੇ ਵਿੱਚ ਚੜ੍ਹਨ ਅਤੇ ਜਿੱਥੇ ਵੀ ਉਹਨਾਂ ਨੇ ਜਾਣਾ ਉਹ ਆਪਣੀ ਡੈਸਟੀਨੀ ਤੇ ਉੱਥੇ ਚਲੇ ਜਾਣ। ਇਹ ਅਕਸਰ ਹੀ ਵੇਖਿਆ ਗਿਆ ਹੈ ਕਿ ਬੱਸਾਂ ਬੱਸ ਅੱਡੇ ਤੇ ਖੜ੍ਹਦੀਆਂ ਹੀ ਨਹੀਂ। ਜੇ ਗੱਲ ਕਰੀਏ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਜਿੰਨੇ ਵੀ ਅੱਡੇ ਆਉਂਦੇ ਨੇ, ਉੱਥੇ ਬੱਸਾਂ ਜਾਂ ਤਾਂ 500 ਮੀਟਰ ਅੱਗੇ ਖੜ੍ਹੇਗੀ ਜਾਂ 500 ਮੀਟਰ ਪਿੱਛੇ ਖੜ੍ਹੇਗੀ ਤੇ ਕਈਆਂ ਬੀਬੀਆਂ ਦੇ ਕੋਲ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਬੱਸ ਚੜ੍ਹਨ ਦੇ ਵਿੱਚ, ਕਿਉਂਕਿ ਉਹਨਾਂ ਕੋਲ ਲੈਗਜ਼ ਵੀ ਹੁੰਦੇ ਨੇ, ਸਮਾਨ ਵੀ ਹੁੰਦਾ, ਬੱਚੇ ਵੀ ਹੁੰਦੇ ਨੇ ਇੱਕ ਦੋ ਦੋ, ਉਹਨਾਂ ਨੂੰ ਬੱਸ ਦੇ ਵਿੱਚ ਚੜ੍ਹਨਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਇਸ ਲਈ ਬੀਬੀਆਂ ਨੇ ਇਹ ਕਿਹਾ ਹੈ ਕਿ ਇਸ ਨਾਲੋਂ ਬੈਟਰ ਹੈ ਕਿ ਜਿਹੜਾ ਹੈ ਬੱਸ ਦਾ ਫ੍ਰੀ ਸਰਵਿਸ ਜਿਹੜਾ ਸਫ਼ਰ ਹੈ ਉਹ ਬੰਦ ਕਰ ਦਿੱਤਾ ਜਾਵੇ। ਲੇਕਿਨ ਉਸ ਮਾਤਾ ਬਜ਼ੁਰਗ ਨੂੰ ਹਾਲੇ ਤੱਕ ਜਿਹੜਾ ਹੈ ਨਿਆਂ ਨਹੀਂ ਮਿਲਿਆ, ਨਾ ਤਾਂ ਕੋਈ ਟਰਾਂਸਪੋਰਟੇਸ਼ਨ ਜਿਹੜਾ ਮੰਤਰੀ ਹੈ ਉਸਨੇ ਕੋਈ ਵਾਅਦਾ ਕੀਤਾ ਹੈ ਇਨਸਾਫ ਦਿਵਾਉਣ ਦਾ। ਹਾਲਾਂਕਿ ਉਸ ਕੰਡਕਟਰ ਨੇ ਕਿਹਾ ਹੈ ਕਿ ਮਾਤਾ ਦੀ ਗਲਤੀ ਹੈ, ਫਿਰ ਵੀ ਮੈਂ ਇਸ ਮਤਲਬ ਗਲਤੀ ਲਈ ਮਾਫੀ ਮੰਗਦਾ ਹਾਂ, ਮੈਂ ਸ਼ਰਮਿੰਦਾ ਹਾਂ, ਲੇਕਿਨ ਉਸ ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੁਆਰਾ। ਕੰਡਕਟਰ ਵੀ ਆਪਣਾ ਪੱਖ ਰੱਖਦਾ ਔਰ ਉਹ ਮਾਤਾ ਸੀ, ਉਹ ਵੀ ਆਪਦਾ ਪੱਖ ਰੱਖਦੀ, ਜਾਂ ਜਿਹੜੇ ਸਫ਼ਰ ਕਰ ਰਹੇ ਸੀ ਬੱਸ ਦੇ ਵਿੱਚ, ਉਹ ਆਪਣਾ ਪੱਖ ਰੱਖਦੇ ਕਿ ਗਲਤੀ ਕਿਸ ਦੀ ਹੈ, ਜਿਸ ਦੀ ਗਲਤੀ ਹੈ ਉਸ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਅੱਡੇ ਦੇ ਲੋਕ ਕਹਿ ਰਹੇ ਨੇ ਕਿ ਸਾਰੀ ਗਲਤੀ ਕੰਡਕਟਰ ਦੀ ਹੈ ਅਤੇ ਉਸ ਨੇ ਮਾਤਾ ਨੂੰ ਧੱਕੇ ਮਾਰੇ ਨੇ ਅਤੇ ਧੱਕੇ ਮਾਰਨ ਦੇ ਨਾਲ ਥੱਪੜ ਵੀ ਉਸ ਨੂੰ ਮਾਰੇ ਗਏ ਨੇ। ਆਉਣ ਵਾਲੇ ਦਿਨਾਂ 'ਚ ਦੇਖਣਾ ਹੈ ਕਿ ਆਮ ਆਦਮੀ ਪਾਰਟੀ ਐਕਸ਼ਨ ਲੈਂਦੀ ਹੈ ਜਾਂ ਨਹੀਂ। ਧੰਨਵਾਦ।